ਬੁੱਟਰ ਕਲਾਂ, ਜ਼ਿਲ੍ਹਾ ਮੋਗਾ, ਉੱਥੇ ਦੀਆਂ ਕੁਝ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਨੇ। ਜੋ ਕੱਲ ਮੀਂਹ ਆਇਆ, ਉਹਦੇ ਕਾਰਨ ਫਸ- ਫਸਲਾਂ ਤੇ ਜੋ ਵੀ ਸਬਜ਼ੀਆਂ ਭਾਜੀਆਂ, ਦਰਖਤ ਡਿੱਗੇ ਪਏ ਆ। ਸਾਰਾ ਪਾਣੀ ਇੱਕ ਹਿਸਾਬ ਨਾਲ ਦਰਿਆ ਹੀ ਬਣਿਆ ਪਿਆ। ਜਿੱਥੋਂ ਤੱਕ ਨਿਗਾਹ ਜਾਂਦੀ ਆ, ਪਾਣੀ ਪਾਣੀ। ਤੇ ਆ ਕਿਸਾਨ ਵੀਰ ਨੇ ਫਸਲ, ਭਿੰਡੀਆਂ, ਸਬਜ਼ੀਆਂ, ਹੋਰ ਕੱਦੂ, ਕਰੇਲੇ ਬੀਜੇ ਹੋਏ ਸੀ, ਸਾਰੇ ਫਸਲਾਂ ਨੇ ਜੋ ਟੁੱਟ ਕੇ ਇੱਧਰ ਆ ਚੁੱਕੀਆਂ ਨੇ। ਆਹ ਦੇਖੋ, ਤੇ ਆਹ ਕਿਸੇ ਵੀਰ, ਜਿਵੇਂ ਆਪਾਂ ਪਿੰਡਾਂ ਜਾਂ ਆਪਣੇ ਖੇਤਾਂ ਵਿੱਚ ਤੂੜੀ ਦੇ ਕੁੱਪ ਹੁੰਦੇ ਨੇ, ਉਹ ਕੁੱਪ ਵੀ ਤਕਰੀਬਨ ਖੁਰ ਖੁਰ ਕੇ ਇੱਧਰ ਆ ਚੁੱਕਾ। ਤੇ ਹਜੇ ਵੀ ਬੱਦਲ ਪੂਰਾ ਘੁਲਿਆ ਪਿਆ, ਕਾਲਾ ਸ਼ਾਹ ਬੱਦਲ ਫੇਰ ਆ ਚੁੱਕਾ ਹੈ। ਤੇ ਇਸ ਸਾਈਡ ਤੂੜੀ ਸਾਰੀ ਆ, ਜਿੱਥੋਂ ਤੱਕ ਨਿਗਾਹ ਜਾਂਦੀ ਆ। ਹੋਰ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਆ ਕਿੱਥੋਂ ਤੱਕ ਆ। ਤੇ ਇੱਧਰੋਂ ਸਾਰੇ ਪਿੰਡਾਂ ਦਾ, ਜੋ ਆਸ-ਪਾਸ ਪਿੰਡ ਲੱਗਦੇ ਸੀਗੇ, ਸਾਰੇ ਪਿੰਡਾਂ ਦਾ ਪਾਣੀ ਤਕਰੀਬਨ ਸਾਰਾ ਇੱਧਰ ਆ ਚੁੱਕਾ। ਤੇ ਪਿੰਡ ਜਾ ਕੇ ਵੀ ਤੁਹਾਨੂੰ ਦਿਖਾਉਂਦੇ ਆ ਵੀ ਕੀ ਪਿੰਡ ਦਾ ਮਾਹੌਲ ਆ। ਲਾਈਵ ਨਾਲ ਜੁੜੇ ਰਹੋ। ਜਿੱਥੇ ਤੱਕ ਨਿਗਾਹ ਜਾਊਗੀ, ਪਾਣੀ ਹੀ ਪਾਣੀ। ਸਾਰਾ ਇਲਾਕਾ ਪਾਣੀ ਨਾਲ ਘਿਰਿਆ ਹੋਇਆ ਹੈ। ਅੱਗੇ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ। ਜਲਦੀ ਜਲਦੀ ਲਾਈਵ ਸ਼ੇਅਰ ਕਰ ਦਿਓ। ਸਾਰੇ ਜੋ ਵੀ ਇੱਥੋਂ ਦੇ ਆਸੇ-ਪਾਸੇ ਪਿੰਡਾਂ ਦੇ ਲੰਘਦੇ ਆ ਜਾਂ ਕੋਈ ਚੱਲੇ ਆ, ਸਾਰੇ ਏ ਟੂ ਜ਼ੈਡ ਦੇਖ ਕੇ ਜਾਂਦੇ ਆ ਲੋਕ। ਜਿੱਥੋਂ ਤੱਕ ਨਿਗਾਹ ਜਾਂਦੀ ਹੈ, ਜਿੱਥੋਂ ਤੱਕ ਵੀ ਨਿਗਾਹ ਜਾਂਦੀ ਹੈ, ਸਾਰਾ ਪਾਣੀ ਨਾਲ ਘਿਰਿਆ ਹੋਇਆ ਇਲਾਕਾ। ਆਹ ਦੇਖੋ ਲੋ, ਜਮਾਂ ਕਿਨਾਰਿਆਂ ਸੜਕ ਦੇ ਵਿਚਕਾਰ, ਸੜਕ ਦੇ ਨਾਲ ਹੀ ਪਾਣੀ ਪਾਣੀ ਤੁਰਿਆ ਫਿਰਦਾ। ਸਿਰਫ ਮੱਕੀ ਜਾਂ ਜਿਨ੍ਹਾਂ ਨੇ ਪੱਠੇ ਬੀਜੇ ਆ ਉਹੀ ਦੀਂਹਦਾ, ਝੋਨਾ ਤਾਂ ਬਿਲਕੁਲ ਹੀ ਦਿਸ ਨਹੀਂ ਰਿਹਾ, ਜਮੀਂ ਗਵਾਚਿਆ ਪਿਆ ਇੱਕ ਹਿਸਾਬ ਦਾ। ਤੇ ਪਨੀਰੀ ਝੋਨੇ ਦੀ ਆਹ ਜਮਾਂ ਇੱਧਰ ਆਈ ਪਈ ਕਿਨਾਰਿਆਂ ਤੇ। ਆਹ ਦੇਖੋ, ਇਹ ਆ ਪਿੰਡ ਬੁੱਟਰ ਕਲਾਂ, ਜ਼ਿਲ੍ਹਾ ਮੋਗਾ ਦੇ, ਜੋ ਕੱਲ ਮੀਂਹ ਪਿਆ ਸੀ ਉਸ ਨਾਲ ਹੋਏ ਹਾਲ। ਬਾਹਲਾ ਝੋਨਾ ਸਾਰੇ ਏ ਟੂ ਜ਼ੈਡ ਤਕਰੀਬਨ ਡੁੱਬਿਆ ਪਿਆ। ਕੋਈ ਲੋਕ ਆ ਰਹੇ ਆ ਵੀ ਇੰਨਾ ਪਾਣੀ ਕਹੀ ਜਾਂਦੇ ਆ ਵੀ ਕਿੱਥੋਂ ਆ ਗਿਆ, ਕੋਈ ਬੰਨ ਟੁੱਟਿਆ ਜਾਂ ਕੋਈ ਦਰਿਆ, ਪਰ ਨਹੀਂ, ਇਹ ਮੀਂਹ ਦੇ ਹਾਲ ਆ। ਮੋਟਰਾਂ ਵੀ ਲੋਕਾਂ ਦੀਆਂ ਡੁੱਬ ਹੀ ਚੁੱਕੀਆਂ। ਅੱਗੇ ਆ ਕੇ ਤੁਹਾਨੂੰ ਦਿਖਾਉਂਦੇ ਆ, ਲੋਕ ਖੜ ਕੇ ਦੇਖਦੇ ਪਏ ਆ। ਹੋਰ ਵੀ ਆਸੇ-ਪਾਸੇ ਪਿੰਡਾਂ ਦਾ ਆਹੀ ਹਾਲ ਹੋਇਆ। ਤੇ ਇਧਰਲਾ ਪਾਸਾ ਉੱਚਾ ਕਰਕੇ ਇਹ ਹਜੇ ਬਚਿਆ ਹੋਇਆ ਤੇ ਇੱਧਰ ਤਾਂ ਜਮੀ ਨੱਕੋ ਨੱਕ ਭਰਿਆ ਹੋਇਆ। ਤੇ ਆਹ ਸੂਆ ਜਾਂਦਾ, ਸੂਆ ਵੀ ਸਾਰਾ ਫੁੱਲ ਹੀ ਹੋਇਆ ਪਿਆ। ਅੱਗੇ ਆ ਕੇ ਦਿਖਾਉਂਦੇ ਆ ਤੁਹਾਨੂੰ ਮੱਦੋਕੇ ਵਾਲਾ ਰੋਡ, ਉਹ ਵੀ ਸਾਰਾ ਕੱਲ ਤਾਂ ਉੱਥੇ ਬਹੁਤ ਜ਼ਿਆਦਾ ਪਾਣੀ ਸੀ, ਕਿਉਂਕਿ ਇੱਧਰਲੀ ਸਾਈਡ ਹੀ ਆ ਜਾਂਦਾ ਮੱਦੋਕੇ ਢੁੱਡੀਕੇ ਵਾਲਾ ਰੋਡ। ਤੇ ਅੱਜ ਜਾ ਕੇ ਦੇਖਦੇ ਆ ਉੱਥੇ ਕੀ ਹਾਲ ਹੋਏ ਆ। ਅੱਗੇ ਵੀ ਬੱਦਲ ਪੂਰਾ ਢੁਕਿਆ ਹੋਇਆ, ਕਾਲਾ ਸ਼ਾਹ ਕਾਲਾ ਬੱਦਲ ਹੋਇਆ ਪਿਆ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਹੋਰ ਲੋਕਾਂ ਤੱਕ ਇਹ ਖਬਰ ਪਹੁੰਚੀ ਜਾ ਸਕੇ। ਇਹ ਸਾਡੇ ਪਿੰਡ ਨੂੰ ਜਾਂਦਾ ਹੋਇਆ ਰੋਡ ਤੇ ਅੱਗੇ ਨਿਕਲ ਜਾਂਦਾ ਬਰਨਾਲੇ ਨੂੰ। ਕਣੀਆਂ ਵੀ ਸ਼ੁਰੂ ਹੋ ਚੁੱਕੀਆਂ ਫੇਰ ਇੱਕ ਵਾਰ ਵਾਰੀ ਫੇਰ ਮੀਂਹ ਪੈ ਚੁੱਕਾ ਹੈ, ਫੇਰ ਮੀਂਹ ਫੇਰ ਆ ਗਿਆ।